ਸਤਿ ਸ਼੍ਰੀ ਅਕਾਲ ਜੀ। ਜਿਹੜੀ ਇਹ ਰੀਲ ਹੈਗੀ ਹੈ, ਇਹ ਖਾਸ ਤੌਰ ਤੇ ਭੈਣਾਂ ਦੇ ਵਾਸਤੇ ਹੈਗੀ ਹੈ। ਵੈਸੇ ਵੀਰ ਵੀ ਸੁਣ ਲੈਣ, because ਉਹ ਇਸ ਵਾਸਤੇ ਕਿ ਜਦੋਂ ਤੁਹਾਡਾ ਸਪਾਊਸ ਜਾਂ ਤੁਹਾਡੀ ਮਾਂ ਜਾਂ ਤੁਹਾਡਾ ਕੋਈ ਵੀ ਘਰ ਦਾ ਜਿਹੜਾ ਪਿਆਰਾ ਜੀ ਹੈਗਾ, ਉਹ ਮੈਨੋਪੌਜ਼ ਦੇ ਥਰੂ ਜਾ ਰਹੇ ਹੁੰਦੇ ਨੇ, ਤੁਹਾਨੂੰ ਪਤਾ ਹੋਊਗਾ, ਤੁਸੀਂ ਐਟਲੀਸਟ ਉਹਨਾਂ ਦੀ ਵਧੀਆ ਟੇਕ ਕੇਅਰ ਕਰ ਸਕਦੇ ਹੋ। ਬਾਕੀ ਬੀਬੀਓ, ਮੀਨੋਪੌਜ਼ ਕੋਈ ਬਿਮਾਰੀ ਨਹੀਂ ਹੈਗੀ, ਇਹ ਜਸਟ ਲਾਈਫ ਦੀਆਂ ਸਟੇਜੇਸ ਨੇ। ਜਿਵੇਂ ਪੀਰੀਅਡ ਸ਼ੁਰੂ ਹੋਏ ਸੀ, ਹਨਾ, ਉਹ ਟਾਈਮ ਕੀ ਸੀਗਾ, ਉਹਨਾਂ ਪਤਾ ਲੱਗਿਆ ਵੀ ਓਕੇ, ਹੁਣ ਬਾਡੀ ਜਿਹੜੀ ਹੈਗੀ ਹੈ, ਤੁਸੀਂ ਔਰਤ ਬਣਨ ਵੱਲ ਤੁਰ ਪਏ ਹੋਏ ਹੋ। ਜਿਹੜਾ ਮੀਨੋਪੌਜ਼ ਹੈਗਾ ਆ, ਇਹ ਇੱਕ ਫੇਜ਼ ਹੈਗਾ ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਕਿ ਹੁਣ ਜਿਹੜੀ ਤੁਹਾਡੀ ਜ਼ਿੰਦਗੀ ਹੈਗੀ ਹੈ, ਉਹ ਲਿਟਰਲੀ ਜਸਟ ਤੁਹਾਡੀ ਆਪਣੀ ਹੈ, just to live, just to enjoy. ਹਾਂ, ਇਹਦੀਆਂ ਤਿੰਨ ਸਟੇਜੇਸ ਹੈਗੀਆਂ ਨੇ: perimenopause, menopause, post menopause. Perimenopause ਜਦੋਂ ਸ਼ੁਰੂ ਹੁੰਦਾ, ਜਦੋਂ ਤੁਹਾਡੇ ਪੀਰੀਅਡ ਜਿਹੜੇ ਨੇ ਉਹ ਥੋੜੇ ਇਰੈਗੂਲਰ ਹੋ ਜਾਂਦੇ ਆ, ਹਨਾ, ਅਬਾਊਟ ਚਾਲੀ ਤੋਂ ਬਾਅਦ ਕਿਸੇ ਵੇਲੇ ਵੀ ਸ਼ੁਰੂ ਹੋ ਸਕਦਾ। ਆਮ ਤੌਰ ਤੇ ਪੰਤਾਲੀ ਤੋਂ ਬਾਅਦ ਸ਼ੁਰੂ ਹੁੰਦਾ ਹੁੰਦਾ, ਪਰ ਸਮਟਾਈਮ ਸਟ੍ਰੈਸ ਵਗੈਰਾ ਉਹਨੂੰ ਛੇਤੀ ਵੀ ਕਰ ਦਿੰਦਾ। ਆਲਰਾਈਟ, ਸੋ ਜਦੋਂ ਤੁਹਾਡੇ ਪੀਰੀਅਡ ਇਰੈਗੂਲਰ ਸ਼ੁਰੂ ਹੋ ਗਏ, ਤੁਹਾਨੂੰ ਨੀਂਦ ਜੀ ਆਉਣੀ ਖਰਾਬ ਹੋ ਗਈ, ਪੈਰੀਮੀਨੋਪੌਜ਼ ਸ਼ੁਰੂ ਹੋ ਗਿਆ ਹੋਇਆ। ਓਕੇ, ਡਾਈਟ ਉਸੇ ਵੇਲੇ ਠੀਕ ਕਰਨੀ ਹੈਗੀ ਹੈ ਤੇ ਬਾਕੀ ਡਾਈਟ ਠੀਕ ਹੋਊਗੀ, ਸਟ੍ਰੈਸ ਤੋਂ ਪਰੇ ਰਹੋਗੇ, ਇਹ ਆਪੇ ਹੀ ਇਹਨੇ ਇਹਦੀ ਸਪੀਡ ਜਿੰਨੀ ਹੋਣੀ ਚਾਹੀਦੀ ਹੋਊਗੀ। ਸਟ੍ਰੈਸ ਵਧਿਆ ਰਿਹਾ, ਫੂਡ ਮਾੜਾ ਹੋਇਆ, ਇਹ ਸਪੀਡ ਅਪ ਹੋ ਜਾਣਾ ਹੈਗਾ। ਓਕੇ, ਹੁਣ ਤੁਸੀਂ ਕਹੋਗੇ ਡਾਈਟ ਕੀ ਹੋਵੇ? ਤੁਹਾਨੂੰ ਪਤਾ ਹੀ ਹੈ, ਦੁੱਧ, ਦਹੀਂ, ਆਂਡੇ, ਮੀਟ, ਮੱਛੀ ਕੁਛ ਨਹੀਂ ਖਾਣਾ, ਹਰੀਆਂ ਸਬਜ਼ੀਆਂ ਇਹ ਖਾਣੀਆਂ ਨੇ, ਫਲ, ਫਰੂਟ, ਦਾਲਾਂ, ਇਹ ਸਭ ਕੁਝ ਖਾਣਾ ਹੈਗਾ, ਠੀਕ ਹੈ ਨਾ? ਅੱਗੇ ਪਤਾ ਹੀ ਹੈ, ਸੈਲਫ ਲਵ ਬਰੀਥਿੰਗ ਪ੍ਰੈਕਟਿਸ, ਇਹ ਤਾਂ ਭੁੱਲ ਨਹੀਂ ਸਕਦੇ ਤੁਸੀਂ, ਤੁਹਾਨੂੰ ਪਤਾ ਹੀ ਹੈ, ਤਾਂ ਇਹ ਤਾਂ ਹੋਣਾ ਹੀ ਹੈ ਨਾ। ਸੈਲਫ ਲਵ ਬਰੀਥਿੰਗ ਪ੍ਰੈਕਟਿਸ ਅਗਰ ਕਰਦੇ ਹੋਵੋਗੇ, ਤੁਹਾਨੂੰ ਪਤਾ ਹੋਊਗਾ ਕਿ ਭਾਈ ਹੁਣ ਤੋਂ ਜਿਹੜੀ ਜ਼ਿੰਦਗੀ ਹੈਗੀ ਹੈ, ਇਹਦੇ ਵਿੱਚ ਤੁਸੀਂ ਆਪਣੀ ਕਦਰ ਕਰਨੀ ਹੈ। ਪਹਿਲਾਂ ਕੀਤੀ ਨਹੀਂ ਕੀਤੀ ਗੱਲ ਛੱਡੋ, ਹੁਣ ਤੋਂ ਸ਼ੁਰੂ ਕਰ ਲਓ। That's about it. Okay, alright. ਅੱਗੇ ਸਪਲੀਮੈਂਟਸ, ਕਿਉਂਕਿ ਪੈਰੀ ਮੀਨੋਪੌਜ਼ ਦੇ ਦੌਰਾਨ ਹੀ ਆਪਾਂ ਸਪਲੀਮੈਂਟ ਸ਼ੁਰੂ ਕਰਨੇ ਹੋਏ, ਇਸ ਵਾਸਤੇ ਕਿਉਂਕਿ ਇਹਦੇ ਵਿੱਚ ਤੁਹਾਡੇ ਹਾਰਮੋਨ ਚੇਂਜ ਹੁੰਦੇ ਪਏ, ਨੀਂਦ ਚੇਂਜ ਹੁੰਦੀ ਪਈ, ਤੁਹਾਡੇ ਮੂਡ ਦੇ ਇੰਬੈਲੈਂਸਸ, ਮੂਡ ਸਵਿੰਗਸ ਚੱਲਦੇ ਪਏ ਹੈਗੇ ਨੇ, ਹਾਰਮੋਨ ਇੰਬੈਲੈਂਸ ਹੁੰਦਾ ਪਿਆ, ਸਾਰਾ ਕੁਝ ਸ਼ੁਰੂ ਹੋ ਚੁੱਕਾ ਹੋਇਆ। ਇਸ ਦੌਰਾਨ ਹੌਟ ਫਲੈਸ਼ਸ ਵੀ ਹੈਗੀਆਂ ਨੇ। ਹੌਟ ਫਲੈਸ਼ਸ ਪਤਾ ਨਾ, ਜਦੋਂ ਤੁਹਾਨੂੰ ਪਸੀਨਾ ਆ ਜਾਊਗਾ, ਪਸੀਨਾ ਨਾਲ ਗ੍ਰਚ ਹੋ ਜਾਓਗੇ, ਉਸ ਤੋਂ ਬਾਅਦ ਤੁਹਾਨੂੰ ਠੰਡ ਵੀ ਲੱਗੂਗੀ, ਇਹ ਸਾਰਾ ਕੁਝ ਹੁੰਦਾ ਪਿਆ। ਸੋ ਇਹ ਜਸਟ ਫੇਜ਼ਸ ਨੇ, ਅਗੇਨ ਇਹ ਬਿਮਾਰੀ ਨਹੀਂ ਹੈਗੀ। ਕਰਨਾ ਕੀ ਹੈ? ਡਾਈਟ ਠੀਕ ਕਰੋ, ਮੋਰਿੰਗਾ ਪਾਊਡਰ ਲੈਣਾ ਸ਼ੁਰੂ ਕਰੋ, ਅਸ਼ਵਗੰਧਾ ਲੈਣਾ ਸ਼ੁਰੂ ਕਰੋ, ਸ਼ਿਲਾਜੀਤ ਲੈਣਾ ਸ਼ੁਰੂ ਕਰੋ, ਮੈਗਨੀਸ਼ੀਅਮ ਬਾਈਗਲਿਸਨਾਈਟ ਲੈਣਾ ਸ਼ੁਰੂ ਕਰੋ, ਜਿਨਸੈਂਗ ਲੈਣੀ ਸ਼ੁਰੂ ਕਰੋ, ਸਮਝੇ ਹੋ? ਤੇ ਕੋਈ ਚੀਜ਼ ਜੇ ਮਿਸ ਹੋ ਗਈ, ਵੈਸੇ ਮੈਂ ਤੁਹਾਨੂੰ ਅੱਜ ਲਾਈਵ ਦੇ ਵਿੱਚ ਵੀ ਦੱਸਿਆ ਸੀਗਾ, ਹੈਨਾ, ਜਿਹੜਾ ਮੀਨੋਪੌਜ਼ ਵਾਲਾ ਸੀਗਾ, ਉਸ ਤੋਂ ਉਹ 'ਚ ਵੀ ਦੱਸਿਆ ਹੋਇਆ ਸੀ, ਤੇ ਆਪਾਂ ਇਹਦੇ ਬਾਰੇ ਆਮ ਤੌਰ ਤੇ ਗੱਲ ਕਰਦੇ ਰਹਿੰਦੇ ਹੁੰਦੇ ਆ। ਤੇ ਉਹ ਜਾਂ ਪ੍ਰਿਮਰੋਜ਼ ਵੀ ਹੈਗੀ ਹੈ, ਉਹ ਵੀ ਲੈ ਸਕਦੇ ਹੋ ਅਗਰ ਲੈਣੀ ਚਾਹੁੰਦੇ ਹੈਗੇ ਹੋ। ਹਾਂ, ਅਗਰ ਨੀਂਦ ਨਹੀਂ ਆਉਂਦੀ ਪਈ, ਵੈਲੇਰੀਅਨ ਰੂਟ ਇਹ ਵੀ ਲੈ ਸਕਦੇ ਹੋ। ਬਾਕੀ ਇਹਨਾਂ 'ਚ ਕੋਈ ਚੀਜ਼ ਨਹੀਂ ਪਤਾ ਲੱਗੀ, ਆ ਕੇ ਪੁੱਛੋ। ਕੈਮੋਮਾਈਲ ਟੀ ਪੀਆ ਕਰੋ ਰਾਤੀ ਸੌਣ ਤੋਂ ਪਹਿਲਾਂ, ਥੋੜੀ ਨੀਂਦ ਚੰਗੀ ਰਹੂਗੀ।
ਓਕੇ, ਵਨਸ ਅਗੇਨ, ਇੱਕ ਬਿਮਾਰੀ ਨਹੀਂ ਹੈਗੀ। ਸੋ ਪੈਰੀ ਮੀਨੋਪੌਜ਼ ਦੌਰਾਨ ਅਗਰ ਤੁਸੀਂ ਸਭ ਕੁਝ ਸ਼ੁਰੂ ਕਰ ਲਿਆ, ਆਪਣੀ ਟੇਕ ਕੇਅਰ ਸ਼ੁਰੂ ਕਰ ਲਈ, ਡਾਈਟ ਠੀਕ ਕਰ ਲਈ, ਇਹ ਸਭ ਕੁਝ ਸ਼ੁਰੂ ਹੋ ਗਿਆ ਅਗਰ ਤੁਹਾਡਾ, ਉਸ ਤੋਂ ਬਾਅਦ ਵਿੱਚ ਜਦੋਂ ਮੀਨੋਪੌਜ਼ ਆ ਗਿਆ, ਹੁਣ ਤੁਸੀਂ ਕਹੋਗੇ ਮੀਨੋਪੌਜ਼ ਕੀ ਹੁੰਦਾ ਹੈ? ਮੀਨੋਪੌਜ਼ ਹੈਗਾ ਜਦੋਂ ਤੁਹਾਡਾ ਲਾਸਟ ਪੀਰੀਅਡ ਆਉਣ ਤੋਂ ਬਾਅਦ ਇੱਕ ਸਾਲ ਪੂਰਾ ਲੰਘ ਗਿਆ ਹੋਇਆ, ਤੁਸੀਂ ਉਸ ਵੇਲੇ ਸੈਕੰਡ ਸਟੇਜ ਆ ਗਏ, ਜਿਹੜੀ ਮੀਨੋਪੌਜ਼ ਹੈਗੀ ਹੈ। ਜਦੋਂ ਇਹ ਸਟੇਜ ਉਸ ਤੋਂ ਅੱਗੇ ਲਗਭਗ ਸਾਲ ਤੋਂ ਦੋ ਸਾਲ ਰਹਿ ਗਈ, ਪੀਰੀਅਡ ਬਿਲਕੁਲ ਨਹੀਂ ਆਇਆ ਤੇ ਜਿਹੜਾ ਤੁਹਾਡਾ ਹੌਟ ਫਲੈਸ਼ਸ ਬੰਦ ਹੋ ਗਈਆਂ, ਜਿਹੜੇ ਤੁਹਾਡੇ ਮੂਡ ਸਵਿੰਗਸ ਬੰਦ ਹੋ ਗਏ, ਉਹ ਯਾ ਸਾਰਾ ਕੁਝ ਬੰਦ ਹੋ ਜਾਂਦਾ। ਤੁਸੀਂ ਉਸ ਤੋਂ ਬਾਅਦ ਜੇ ਤੁਹਾਡਾ weight up down ਹੁੰਦਾ ਪਿਆ ਸੀ, ਉਹ ਸਟੇਬਲ ਹੋ ਜਾਣਾ ਹੈਗਾ, ਤੁਹਾਡੇ ਹਾਰਮੋਨਸ ਠੀਕ ਹੋ ਜਾਣੇ ਆ and you'll be all fine. And then ਉਹਨੂੰ ਕਹਿੰਦੇ ਆ ਪੋਸਟ ਮੀਨੋਪੌਜ਼। ਐਂਡ ਪਿਆਰਿਓ, ਜਦੋਂ ਤੁਹਾਡਾ ਪੋਸਟ ਮੀਨੋਪੌਜ਼ ਸ਼ੁਰੂ ਹੋ ਗਿਆ, ਤੁਹਾਡੀ ਜਿਹੜੀ ਹੈਗੀ ਹੈ ਨਵੀਂ ਜ਼ਿੰਦਗੀ, ਉਹ ਸ਼ੁਰੂ ਹੋ ਗਈ। ਐਸ ਨਵੀਂ ਜ਼ਿੰਦਗੀ ਨੂੰ ਹੁਣ ਆਪਣੇ ਵਾਸਤੇ ਵੀ ਜੀਣਾ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਜ਼ਿੰਦਗੀ ਤੁਸੀਂ ਜੀਣ ਵਾਸਤੇ ਆਏ ਹੋਏ ਹੋ, ਸਮਝੇ? ਧੱਕੇ ਮਾਰਨ ਨੂੰ ਨਹੀਂ ਆਏ, ਐਵੇਂ ਬਾਕੀਆਂ ਨੂੰ ਖੁਸ਼ ਕਰਨ ਨੂੰ ਨਹੀਂ ਆਏ ਹੋਏ। ਜ਼ਿੰਦਗੀ ਜੀਓ ਚੰਗੀ ਤਰ੍ਹਾਂ ਇੱਕ ਵਾਰੀ, ਸਮਝੇ? ਆਲਰਾਈਟ ਪਿਆਰਿਓ, ਜੇ ਕੁਝ ਹੋਰ ਹੋਇਆ ਸਵਾਲ ਜ਼ਰੂਰ ਪੁੱਛਿਓ, ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਆਲਰਾਈਟੀ, ਤੇ ਮਿਲਦੇ ਹਾਂ ਲਾਈਵ ਦੇ ਵਿੱਚ, ਜ਼ਰੂਰ ਆਇਓ। Love you all. Live ਹੈਗਾ ਆ Toronto time one P M. Okay ਜੀ।